ਸਤਿ ਸ਼੍ਰੀ ਅਕਾਲ, the unmute ਵੇਖ ਰਹੇ ਤੁਸੀਂ, ਮੈਂ ਹਾਂ ਖੁਸ਼ਪ੍ਰੀਤ ਕੌਰ। ਨੀਟ ਦੇ ਪੇਪਰ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਕਈ ਜਣੇ ਕਹਿ ਰਹੇ ਨੇ ਕਿ ਨੀਟ ਦਾ ਪੇਪਰ ਪਹਿਲਾਂ ਹੀ ਲੀਕ ਹੋ ਗਿਆ ਸੀ। ਕੁਝ ਜਣਿਆਂ ਦਾ ਕਹਿਣਾ ਕਿ ਨੀਟ ਦੇ ਪੇਪਰ ਦੇ ਜਿਹੜੇ ਨਤੀਜੇ ਆਏ ਨੇ, ਉਹਨਾਂ ਨਤੀਜਿਆਂ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੀ ਗੜਬੜੀ ਜ਼ਰੂਰ ਕੀਤੀ ਗਈ ਹੈ। ਇਸ ਸਾਲ ਨੀਟ ਦਾ ਪੇਪਰ 5 ਮਈ ਨੂੰ ਹੁੰਦਾ। 24 ਲੱਖ ਵਿਦਿਆਰਥੀ ਨੀਟ ਦੇ ਪੇਪਰ ਦੇ ਲਈ ਰਜਿਸਟ੍ਰੇਸ਼ਨ ਕਰਵਾਉਂਦੇ ਨੇ ਤੇ ਉਹਨਾਂ 24 ਲੱਖ ਵਿਦਿਆਰਥੀਆਂ ਦੇ ਵਿੱਚੋਂ ਸਿਰਫ 23,33,000 ਬੱਚਿਆਂ ਨੇ ਨੀਟ ਦਾ ਪੇਪਰ ਦਿੱਤਾ। 4 ਜੂਨ ਨੂੰ ਨਤੀਜੇ ਆਉਂਦੇ ਨੇ ਤਾਂ ਪਤਾ ਲੱਗਦਾ ਕਿ 67 ਵਿਦਿਆਰਥੀ ਅਜਿਹੇ ਨੇ ਜਿਨ੍ਹਾਂ ਵਿਦਿਆਰਥੀਆਂ ਦੇ 720 ਚੋਂ 720 ਅੰਕ ਆਏ ਨੇ, ਯਾਨੀ ਕਿ 67 ਵਿਦਿਆਰਥੀਆਂ ਨੇ ਨੀਟ ਦੇ ਪੇਪਰ ਚੋਂ 100% ਅੰਕ ਹਾਸਲ ਕੀਤੇ। ਇਹਨਾਂ 67 ਵਿਦਿਆਰਥੀਆਂ ਦੇ 100 ਚੋਂ 100% ਅੰਕ ਹਾਸਲ ਕਰਨ ਨੂੰ ਲੈ ਕੇ ਲੋਕਾਂ ਦੇ ਮਨਾਂ 'ਚ ਕਈ ਤਰ੍ਹਾਂ ਦੇ ਸਵਾਲ ਉੱਠੇ ਕਿ ਅਜਿਹਾ ਕਿਵੇਂ ਹੋ ਸਕਦਾ ਹੈ, ਕਿਉਂਕਿ ਸਾਲ 2023 ਦੇ ਵਿੱਚ ਸਿਰਫ ਤੇ ਸਿਰਫ ਦੋ ਬੱਚਿਆਂ ਦੇ ਹੀ 100% ਅੰਕ ਆਏ ਸੀ ਤੇ ਫਿਰ ਉਸ ਤੋਂ ਬਾਅਦ ਵਿੱਚ ਸਾਲ 2022 ਦੀ ਗੱਲ ਕਰੀਏ ਤਾਂ ਉਦੋਂ ਕਿਸੇ ਵੀ ਬੱਚੇ ਦੇ ਯਾਨੀ ਪੂਰੇ ਨੰਬਰ ਨਹੀਂ ਆਏ, ਯਾਨੀ ਕਿ 720 ਚੋਂ ਕਿਸੇ ਵੀ ਬੱਚੇ ਨੇ 720 ਨੰਬਰ ਨਹੀਂ ਲਏ। ਪਰ ਇਸ ਸਾਲ 67 ਵਿਦਿਆਰਥੀਆਂ ਦੇ 720 ਚੋਂ 720 ਨੰਬਰ ਆਉਂਦੇ ਨੇ ਤੇ ਇਹਨਾਂ 67 ਵਿਦਿਆਰਥੀਆਂ ਦੇ ਵਿੱਚੋਂ 6 ਵਿਦਿਆਰਥੀ ਅਜਿਹੇ ਨੇ ਜਿਨ੍ਹਾਂ ਵਿਦਿਆਰਥੀਆਂ ਨੇ ਇੱਕੋ ਸੈਂਟਰ ਦੇ ਵਿੱਚ ਬਹਿ ਕੇ ਪੇਪਰ ਦਿੱਤਾ ਤੇ ਉਹ ਸੈਂਟਰ ਹਰਿਆਣੇ ਦਾ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਲੋਕਾਂ ਦੇ ਮਨਾਂ 'ਚ ਸਵਾਲ ਉੱਠੇ ਕਿ ਅਜਿਹਾ ਕਿਵੇਂ ਹੋ ਸਕਦਾ ਹੈ। ਇੱਥੇ ਹੀ ਬਸ ਨਹੀਂ, ਸਵਾਲ ਇਸ ਕਰਕੇ ਵੀ ਉੱਠਦਾ ਏ ਕਿਉਂਕਿ ਇਸ ਵਾਰ ਵਿਦਿਆਰਥੀਆਂ ਦੇ 720 ਦੇ ਵਿੱਚੋਂ 718 ਤੇ 719 ਨੰਬਰ ਵੀ ਆਏ, ਜੋ ਕਿ ਫਾਰਮੂਲੇ ਮੁਤਾਬਕ ਸੰਭਵ ਨਹੀਂ ਹਨ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਾਹਿਰ ਕਹਿ ਰਹੇ ਨੇ ਕਿ ਅਜਿਹਾ ਨਹੀਂ ਹੋ ਸਕਦਾ, ਕਿਉਂਕਿ ਇਸ ਇਮਤਿਹਾਨ 'ਚ ਕਿਸੇ ਸਹੀ ਉੱਤਰ ਦੇ 4 ਅੰਕ ਤੈਅ ਕੀਤੇ ਗਏ ਸਨ, ਜਦਕਿ ਗਲਤ ਜਵਾਬ ਦਾ 1 ਨੰਬਰ ਕੱਟ ਲਿਆ ਜਾਂਦਾ ਏ। ਜਿਸ ਦਾ ਇੱਕ ਜਵਾਬ ਗਲਤ ਹੋਇਆ ਤਾਂ ਉਸਦੇ 4 ਨੰਬਰ ਕੱਟੇ ਜਾਣਗੇ ਤੇ 716 ਨੰਬਰ ਹਾਸਲ ਕਰੇਗਾ। ਜਿਵੇਂ ਚਰਚਾਵਾਂ ਨੇ ਕਿ ਪੇਪਰ ਲੀਕ ਹੋਇਆ ਤੇ ਇਸ ਮਾਮਲੇ ਦੇ ਵਿੱਚ ਬਿਹਾਰ ਪੁਲਿਸ ਨੇ ਇੱਕ ਰਿਪੋਰਟ ਦਰਜ ਕੀਤੀ ਹੈ ਤੇ ਇਸ ਮਾਮਲੇ ਦੇ ਵਿੱਚ 13 ਜਣਿਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਬਿਹਾਰ ਪੁਲਿਸ ਦੇ ਵੱਲੋਂ ਇੱਕ ਵਿਸ਼ੇਸ਼ ਜਾਂਚ ਟੀਮ ਦਾ ਗਠਨ ਵੀ ਕੀਤਾ ਗਿਆ ਹੈ, ਜਿਹੜੀ ਵਿਸ਼ੇਸ਼ ਜਾਂਚ ਟੀਮ ਇਸ ਪੂਰੇ ਮਾਮਲੇ ਦੀ ਜਾਂਚ ਕਰੇਗੀ ਕਿ ਆਖਿਰ ਪੂਰਾ ਮਾਮਲਾ ਕੀ ਹੈ। ਨੀਟ ਇਮਤਿਹਾਨ 'ਚ ਜਿਸ ਤਰ੍ਹਾਂ ਵਿਦਿਆਰਥੀਆਂ ਦੇ ਚੰਗੇ ਨੰਬਰ ਆਏ ਨੇ, ਯਾਨੀ ਕਿ 67 ਵਿਦਿਆਰਥੀਆਂ ਦੇ 720 ਚੋਂ 720 ਨੰਬਰ ਆਏ ਨੇ, ਤੇ ਉਸੇ ਤਰ੍ਹਾਂ ਕਈ ਵਿਦਿਆਰਥੀ ਅਜਿਹੇ ਨੇ ਜਿਨ੍ਹਾਂ ਦੇ ਪਹਿਲਾਂ ਪਿਛਲੇ ਸਾਲਾਂ ਦੇ ਨਤੀਜਿਆਂ ਨਾਲੋਂ ਚੰਗੇ ਨੰਬਰ ਆਏ ਤੇ ਉਸ ਦੇ ਨਾਲ ਕੁਆਲੀਫਾਈਂਗ ਸਕੋਰ ਜਿਹੜੀ ਹੈ ਉਹ ਵੀ ਵੱਧ ਗਈ ਹੈ, ਜੋ ਪਹਿਲਾਂ 130 ਹੁੰਦੀ ਸੀ ਹੁਣ 64 ਹੋ ਗਈ ਹੈ। ਇਸ ਕਰਕੇ ਸਾਰੇ ਸਵਾਲ ਜਿਹੜੇ ਨੇ ਸੋਸ਼ਲ ਮੀਡੀਆ ਦੇ ਉੱਤੇ ਉੱਠ ਰਹੇ ਨੇ ਤੇ ਜਿਨ੍ਹਾਂ ਵਿਦਿਆਰਥੀਆਂ ਨੇ ਪੇਪਰ ਦਿੱਤੇ, ਉਹ ਵਿਦਿਆਰਥੀ ਵੀ ਇਹਨਾਂ ਨਤੀਜਿਆਂ ਤੋਂ ਨਾ ਖੁਸ਼ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ NTA ਕੀ ਕਹਿ ਰਹੀ ਹੈ, ਉਹਨਾਂ ਦੇ ਵੱਲੋਂ ਕਿਸ ਤਰੀਕੇ ਦਾ ਸਪਸ਼ਟੀਕਰਨ ਦਿੱਤਾ ਜਾ ਰਿਹਾ? ਉਹਨਾਂ ਸਿੱਧੇ ਤੌਰ ਦੇ ਉੱਤੇ 6 ਜੂਨ ਨੂੰ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਕਿਉਂਕਿ ਜਿਵੇਂ ਹੀ ਨਤੀਜੇ ਆਏ ਤਾਂ ਉਦੋਂ ਹੀ ਸਵਾਲ ਉੱਠਣੇ ਸ਼ੁਰੂ ਹੋ ਗਏ, ਪਰ NTA ਦੇ ਵੱਲੋਂ ਉਦੋਂ ਹੀ ਜਿਹੜਾ ਸਪਸ਼ਟੀਕਰਨ ਆਪਣਾ ਦਿੱਤਾ ਗਿਆ ਸੀ। ਨੈਸ਼ਨਲ ਟੈਸਟਿੰਗ ਏਜੰਸੀ ਨੇ 6 ਜੂਨ ਨੂੰ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਜਿੰਨੇ ਵੀ ਕਥਿਤ ਦੋਸ਼ ਜਿਹੜੇ ਨੇ ਪੇਪਰ ਨੂੰ ਲੈ ਕੇ ਲੱਗ ਰਹੇ ਨੇ, ਉਹਨਾਂ ਸਾਰੇ ਦੋਸ਼ਾਂ ਨੂੰ ਨਕਾਰ ਦਿੱਤਾ ਸੀ ਕਿ ਅਜਿਹਾ ਕੁਝ ਵੀ ਨਹੀਂ ਹੋਇਆ, ਪੇਪਰ ਠੀਕ ਢੰਗ ਦੇ ਨਾਲ ਲਿਆ ਗਿਆ ਹੈ, ਜਿਹੜੇ ਨਤੀਜੇ ਆਏ ਨੇ ਉਹਨਾਂ ਦੇ ਵਿੱਚ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੜਬੜੀ ਨਹੀਂ ਕੀਤੀ ਗਈ। NTA ਨੇ ਆਪਣੇ ਜਵਾਬ ਦੇ ਵਿੱਚ ਕਿਹਾ ਕਿ ਛੇਤੀ ਤੋਂ ਛੇਤੀ ਨਤੀਜਾ ਇੱਕ ਤੈਅ ਪ੍ਰਕਿਰਿਆ ਹੈ। ਇਸ ਵਾਰ NTA ਨੇ ਕੰਮ 30 ਦਿਨਾਂ ਦੇ ਅੰਦਰ ਕਰ ਦਿੱਤਾ ਹੈ, ਕਿਉਂਕਿ ਇਸ ਵਾਰ ਜਿਵੇਂ ਹੀ ਪੇਪਰ ਹੋਇਆ ਤਾਂ ਉਸ ਤੋਂ ਥੋੜੇ ਦਿਨਾਂ ਬਾਅਦ ਨਤੀਜੇ ਆ ਗਏ ਸੀ, ਜਿਸ ਨੂੰ ਲੈ ਕੇ ਸਵਾਲ ਉੱਠ ਰਹੇ ਸੀ। ਤਾਂ NTA ਨੇ ਇਹ ਵੀ ਸਾਫ਼ ਕਰ ਦਿੱਤਾ ਕਿ ਅਸੀਂ ਆਪਣਾ ਕੰਮ 30 ਦਿਨਾਂ ਦੇ ਵਿੱਚ ਵਿੱਚ ਮੁਕੰਮਲ ਕੀਤਾ ਹੈ। 1563 ਵਿਦਿਆਰਥੀਆਂ ਨੂੰ ਗ੍ਰੇਸ ਅੰਕ ਦਿੱਤੇ ਗਏ ਨੇ, ਉਹਨਾਂ ਨੂੰ ਪੇਪਰ ਲਈ ਘੱਟ ਸਮਾਂ ਮਿਲਿਆ ਸੀ। ਕੁਝ ਪ੍ਰੀਖਿਆਰਥੀਆਂ ਨੇ ਅਦਾਲਤ ਵਿੱਚ ਮੁਕੱਦਮਾ ਦਾਇਰ ਕਰਕੇ ਕਿਹਾ ਸੀ ਕਿ ਪ੍ਰੀਖਿਆ ਕੇਂਦਰ ਸਮੇਂ ਸਿਰ ਇਮਤਿਹਾਨ ਸ਼ੁਰੂ ਨਹੀਂ ਕਰ ਸਕਿਆ, ਯਾਨੀ ਕਿ ਜਿਹੜਾ ਉਹਨਾਂ ਦਾ ਪੇਪਰ ਹੈ ਉਹ ਛੇਤੀ ਸ਼ੁਰੂ ਨਹੀਂ ਕੀਤਾ ਗਿਆ, ਇਸ ਕਰਕੇ ਉਹਨਾਂ ਬੱਚਿਆਂ ਨੂੰ ਗ੍ਰੇਸ ਮਾਰਕ ਦਿੱਤੇ ਗਏ ਸੀ। NTA ਨੇ ਕਿਹਾ ਕਿ ਸੈਂਟਰ ਦੀ CCTV footage ਵੇਖ ਕੇ ਅਧਿਕਾਰੀਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਇਹਨਾਂ ਵਿਦਿਆਰਥੀਆਂ ਨੂੰ ਗ੍ਰੇਸ ਅੰਕ ਦਿੱਤੇ ਗਏ ਨੇ। ਇਸ ਲਈ ਉਹੀ ਫਾਰਮੂਲਾ ਅਪਣਾਇਆ ਗਿਆ ਜੋ ਸੁਪਰੀਮ ਕੋਰਟ ਨੇ ਸਾਂਝੀ ਕਾਨੂੰਨ ਪ੍ਰੀਖਿਆ ਲਈ ਸੁਝਾਇਆ ਸੀ। ਇਹੀ ਕਾਰਨ ਹੈ ਕਿ ਕੁਝ ਵਿਦਿਆਰਥੀ ਜਿਨ੍ਹਾਂ ਨੂੰ 718 ਅੰਕ ਮਿਲੇ ਨੇ, ਉਹਨਾਂ ਵਿਦਿਆਰਥੀਆਂ ਨੂੰ ਗ੍ਰੇਸ ਅੰਕ ਦਿੱਤੇ ਗਏ ਨੇ, ਕਿਉਂਕਿ ਫਾਰਮੂਲੇ ਮੁਤਾਬਕ ਇਹ ਕਿਹਾ ਜਾ ਰਿਹਾ ਕਿ 718 ਨੰਬਰ ਵਿਦਿਆਰਥੀ ਨੂੰ ਨਹੀਂ ਮਿਲ ਸਕਦੇ। ਜੇਕਰ ਫਾਰਮੂਲਾ ਲਾਗੂ ਹੁੰਦਾ ਤਾਂ ਵਿਦਿਆਰਥੀ ਦੇ 716 ਨੰਬਰ ਆਉਣਗੇ, ਪਰ ਇਹਨਾਂ ਵਿਦਿਆਰਥੀ ਜਿਨ੍ਹਾਂ ਦੇ ਨੰਬਰ 718 ਜਾਂ ਫਿਰ 719 ਆਏ ਹੈ, ਉਹਨਾਂ ਵਿਦਿਆਰਥੀਆਂ ਨੂੰ ਗ੍ਰੇਸ ਮਾਰਕਿੰਗ ਕੀਤੀ ਗਈ ਹੈ, ਜਿਸ ਕਰਕੇ ਉਹਨਾਂ ਦੇ ਨੰਬਰ 718 ਜਾਂ ਫਿਰ 19 ਹਨ। ਇਸ ਤੋਂ ਇਲਾਵਾ 44 ਹੋਰ ਵਿਦਿਆਰਥੀ ਜਿਨ੍ਹਾਂ ਨੂੰ 720 ਅੰਕ, ਯਾਨੀ ਕਿ ਜਿਨ੍ਹਾਂ ਵਿਦਿਆਰਥੀਆਂ ਦੇ 100% ਅੰਕ ਆਏ ਨੇ, ਉਹਨਾਂ ਨੂੰ ਫਿਜ਼ਿਕਸ ਦੇ ਇੱਕ ਪ੍ਰਸ਼ਨ ਦੇ ਲਈ ਰਿਵੀਜ਼ਨ ਅੰਕ ਦਿੱਤੇ ਗਏ ਸਨ। ਏਜੰਸੀ ਦੇ ਵੱਲੋਂ ਇਹ ਵੀ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਕਿ ਪੇਪਰ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਛੇੜਖਾਨੀ ਨਹੀਂ ਕੀਤੀ ਗਈ, ਪ੍ਰੀਖਿਆ ਦੀ ਸ਼ੁੱਧਤਾ ਦੇ ਨਾਲ ਕਿਸੇ ਵੀ ਤਰੀਕੇ ਦਾ ਕੋਈ ਵੀ ਸਮਝੌਤਾ ਨਹੀਂ ਕੀਤਾ ਜਾ ਸਕਦਾ, ਪਰ ਫਿਰ ਵੀ ਅਸੀਂ ਵਿਧਾਨ ਮੁਤਾਬਕ ਇਸ ਬਾਰੇ ਕਾਰਵਾਈ ਜ਼ਰੂਰ ਕਰਾਂਗੇ। ਸੋ ਇਸ ਪੂਰੇ ਮਾਮਲੇ ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਨੀਟ ਦੀ ਪ੍ਰੀਖਿਆ ਦੁਬਾਰਾ ਹੋਣੀ ਚਾਹੀਦੀ ਹੈ, ਕਿਉਂਕਿ 67 ਵਿਦਿਆਰਥੀਆਂ ਦੇ 720 ਚੋਂ 720 ਅੰਕ ਨਹੀਂ ਆ ਸਕਦੇ। ਇਹਨਾਂ 67 ਵਿਦਿਆਰਥੀਆਂ ਦੇ ਵਿੱਚੋਂ 6 ਵਿਦਿਆਰਥੀ ਅਜਿਹੇ ਹਨ ਜਿਨ੍ਹਾਂ ਵਿਦਿਆਰਥੀਆਂ ਦਾ ਇੱਕੋ ਸੈਂਟਰ ਦੇ ਵਿੱਚ ਪੇਪਰ ਕੀਤਾ ਗਿਆ। ਇਹ ਮਾਮਲਾ ਸੁਪਰੀਮ ਕੋਰਟ ਤੱਕ ਵੀ ਪਹੁੰਚਿਆ ਹੈ, ਹਾਲਾਂਕਿ ਉਦੋਂ ਸੁਣਵਾਈ ਨਹੀਂ ਹੋ ਸਕੀ ਛੁੱਟੀਆਂ ਦੇ ਕਰਕੇ, ਤਾਂ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਅਸੀਂ ਛੁੱਟੀਆਂ ਤੋਂ ਬਾਅਦ ਇਸ ਮਾਮਲੇ ਦੀ ਸੁਣਵਾਈ ਕਰਾਂਗੇ। ਅਦਾਲਤ ਦੇ ਵਿੱਚ ਇਹ ਵੀ ਗੱਲ ਕਹੀ ਗਈ ਹੈ ਕਿ ਹਰ ਇੱਕ ਸੂਬੇ ਦੇ ਵਿੱਚ ਇੱਕ ਜਿਹੜੀ ਟੀਮ ਦਾ ਗਠਨ ਕੀਤਾ ਜਾਵੇ, ਜਿਹੜੀ ਟੀਮ ਇਸ ਪੂਰੇ ਮਾਮਲੇ ਦੀ ਸੁਣਵਾਈ ਕਰੇਗੀ। ਸੋ ਇਸੇ ਨੂੰ ਲੈ ਕੇ ਸਿਆਸਤਦਾਨ ਵੀ ਸਵਾਲ ਚੁੱਕ ਰਹੇ ਨੇ। ਕਾਂਗਰਸ ਦੇ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਨੀਟ ਪ੍ਰੀਖਿਆ ਦਾ ਜ਼ਿਕਰ ਕੀਤਾ ਗਿਆ ਸੀ ਤੇ ਉਹਨਾਂ ਕਿਹਾ ਕਿ ਇਸ ਮਾਮਲੇ ਦੀ ਠੀਕ ਢੰਗ ਦੇ ਨਾਲ ਸੁਣਵਾਈ ਹੋਣੀ ਚਾਹੀਦੀ ਹੈ। ਸੋ ਪੂਰਾ ਮਾਮਲਾ ਕਿੱਥੇ ਜਾ ਕੇ ਸੁਲਝੇਗਾ, ਸੁਪਰੀਮ ਕੋਰਟ ਦੇ ਵਿੱਚ ਕਿਸ ਤਰੀਕੇ ਦੀ ਸੁਣਵਾਈ ਹੋਵੇਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਫਿਲਹਾਲ ਨੀਟ ਦੇ ਪੇਪਰ ਨੂੰ ਲੈ ਕੇ ਚਰਚਾਵਾਂ ਜ਼ਰੂਰ ਚੱਲ ਰਹੀਆਂ ਨੇ। ਸੋਸ਼ਲ ਮੀਡੀਆ ਤੇ ਲਗਾਤਾਰ ਵੱਖ-ਵੱਖ ਪੋਸਟਾਂ ਪੈ ਰਹੀਆਂ ਨੇ। ਵਿਦਿਆਰਥੀ ਜਿਨ੍ਹਾਂ ਨੇ ਨੀਟ ਦੇ ਪੇਪਰ ਦਿੱਤਾ ਹੈ, ਉਹ ਪੋਸਟਾਂ ਪਾ ਰਹੇ ਨੇ ਕਿ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਹੈ। ਨੀਟ ਦਾ ਪੇਪਰ ਪਹਿਲਾਂ ਲੀਕ ਹੋ ਗਿਆ ਸੀ, ਨੀਟ ਪੇਪਰ ਦੇ ਜਿਹੜੇ ਨਤੀਜੇ ਆਏ ਨੇ ਉਹਨਾਂ ਨਤੀਜਿਆਂ ਦੇ ਵਿੱਚ ਗੜਬੜੀ ਕੀਤੀ ਗਈ ਹੈ, ਪਰ ਏਜੰਸੀ ਦੇ ਵੱਲੋਂ ਸਿੱਧੇ ਤੌਰ ਤੇ ਇਹਨਾਂ ਸਾਰੇ ਦੋਸ਼ਾਂ ਨੂੰ ਨਕਾਰ ਦਿੱਤਾ ਗਿਆ ਤੇ ਉਹਨਾਂ ਕਿਹਾ ਕਿ ਪੇਪਰ ਦੀ ਸ਼ੁੱਧਤਾ ਦੇ ਨਾਲ, ਪ੍ਰੀਖਿਆ ਦੀ ਸ਼ੁੱਧਤਾ ਦੇ ਨਾਲ ਕਿਸੇ ਵੀ ਤਰੀਕੇ ਦਾ ਕੋਈ ਵੀ ਸਮਝੌਤਾ ਨਹੀਂ ਕੀਤਾ ਜਾ ਸਕਦਾ।